ਸਾਰਿਆਂ ਦਾ ਅੱਜ ਦੀ ਇਸ ਖਾਸ ਵਿਚਾਰ ਚਰਚਾ ਵਿੱਚ ਬਹੁਤ-ਬਹੁਤ ਸਵਾਗਤ ਹੈ। ਅੱਜ ਸਾਡੇ ਕੋਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਗ ਮਾਝ ਵਿੱਚੋਂ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਦੇ ਉਚਾਰਨ ਕੀਤੇ ਹੋਏ ਦੋ ਬਹੁਤ ਹੀ ਭਾਵਪੂਰਤ ਸ਼ਬਦ ਹਨ। ਸਾਡਾ ਮਕਸਦ ਹੈ ਕਿ ਇਹਨਾਂ ਸ਼ਬਦਾਂ ਵਿੱਚ ਜਿਹੜੇ ਡੂੰਘੇ ਭਾਵ ਲੁਕੇ ਹੋਏ ਨੇ, ਉਹਨਾਂ ਨੂੰ ਥੋੜਾ ਫਰੋਲਿਆ ਜਾਵੇ। ਖਾਸ ਕਰਕੇ ਪਰਮਾਤਮਾ ਨਾਲ ਇੱਕ ਹੋਣ ਦੀ ਜਿਹੜੀ ਤਾਂਘ ਹੈ ਤੇ ਉਸ ਸਫ਼ਰ ਵਿੱਚ ਗੁਰੂ ਦੀ ਕੀ ਅਹਿਮੀਅਤ ਹੈ, ਇਸ ਤੇ ਗੱਲ ਕਰਾਂਗੇ।
ਬਿਲਕੁਲ। ਤੇ ਇਹ ਸਿਰਫ ਕੋਈ ਸਿਧਾਂਤਿਕ ਗੱਲਾਂ ਨਹੀਂ, ਇਹ ਬਹੁਤ ਹੀ ਮਤਲਬ ਪਰਸਨਲ ਫੀਲਿੰਗਸ ਦਾ ਪ੍ਰਗਟਾਵਾ ਹੈ। ਇਹ ਸ਼ਬਦ ਸਾਨੂੰ ਦੱਸਦੇ ਨੇ ਕਿ ਰੂਹਾਨੀਅਤ ਦਾ ਰਾਹ ਸਿਰਫ ਗਿਆਨ ਦਾ ਨਹੀਂ, ਸਗੋਂ ਬੇਇੰਤਹਾ ਪਿਆਰ, ਤਾਂਘ ਤੇ ਇੱਕ ਸੱਚੇ ਮਾਰਗਦਰਸ਼ਕ ਤੇ ਪੂਰੇ ਭਰੋਸੇ ਦਾ ਸਫ਼ਰ ਹੈ। ਚਲੋ ਫਿਰ ਇਸ ਦੇ ਅਰਥਾਂ ਵਿੱਚ ਥੋੜਾ ਹੋਰ ਡੂੰਘਾ ਉਤਰਦੇ ਹਾਂ।
ਠੀਕ ਹੈ, ਤਾਂ ਸ਼ੁਰੂਆਤ ਪਹਿਲੇ ਸ਼ਬਦ ਦੀ ਪਹਿਲੀ ਤੁਕ ਤੋਂ ਹੀ ਕਰਦੇ ਹਾਂ। ਹਰ ਹਰ ਨਾਮ ਮੈਂ ਹਰ ਮਨ ਭਾਇਆ। ਸੁਣਨ ਵਿੱਚ ਬਹੁਤ ਸਰਲ ਲੱਗਦਾ ਹੈ ਕਿ ਪਰਮਾਤਮਾ ਦਾ ਨਾਮ ਮੇਰੇ ਮਨ ਨੂੰ ਚੰਗਾ ਲੱਗਿਆ ਹੈ। ਪਰ ਜਿਹੜੀ ਗੱਲ ਮੈਨੂੰ ਹੈਰਾਨ ਕਰਦੀ ਹੈ, ਉਹ ਅਗਲੀ ਤੁਕ ਹੈ, ਮੈਂ ਹਰ ਹਰ ਖਰਚ ਲਿਆ ਬਨ ਪੱਲੇ। ਵਾਓ, ਮਤਲਬ ਨਾਮ ਨੂੰ ਖਰਚ ਕਹਿਣਾ? ਅਸੀਂ ਤਾਂ ਖਰਚ ਉਸ ਚੀਜ਼ ਨੂੰ ਕਹਿੰਦੇ ਹਾਂ ਜੋ ਵਰਤਣ ਨਾਲ ਮੁੱਕ ਜਾਂਦੀ ਹੈ। ਇਹ ਤਾਂ ਬਿਲਕੁਲ ਉਲਟ ਗੱਲ ਹੋ ਗਈ ਹੈ ਨਾ?
ਬਿਲਕੁਲ ਸਹੀ ਨੁਕਤਾ ਫੜਿਆ ਤੁਸੀਂ। ਇਹ ਸਿਰਫ ਕੋਈ ਕਵਿਤਾ ਨਹੀਂ ਹੈ, ਇਹ ਤਾਂ ਪੂਰਾ ਪਰਸਪੈਕਟਿਵ ਬਦਲਣ ਵਾਲੀ ਗੱਲ ਹੈ। ਦੇਖੋ, ਦੁਨੀਆ ਵਿੱਚ ਸਾਡੀ ਦੌਲਤ, ਪੈਸਾ, ਸਮਾਂ ਸਭ ਕੁਝ ਖਰਚ ਕਰਨ ਨਾਲ ਘਟਦਾ ਹੈ। ਪਰ ਗੁਰੂ ਸਾਹਿਬ ਇੱਥੇ ਇੱਕ ਅਜਿਹੇ ਖਰਚ ਦੀ ਗੱਲ ਕਰ ਰਹੇ ਨੇ ਜਿਹੜਾ ਜਿੰਨਾ ਵਰਤੋਂ ਉਨਾ ਵੱਧਦਾ ਹੈ। ਇੱਕ ਨਿਚੱਲੂ ਹਰ ਧਨ ਹੈ, ਇੱਕ ਅਜਿਹੀ ਪੂੰਜੀ ਜੋ ਕਦੇ ਡੋਲਦੀ ਨਹੀਂ, ਕਦੇ ਘਟਦੀ ਨਹੀਂ।
ਹਾਂ, ਤੇ ਜਿਵੇਂ ਸਾਨੂੰ ਕਿਸੇ ਲੰਬੇ ਸਫ਼ਰ ਲਈ ਪੈਸੇ ਚਾਹੀਦੇ ਹੁੰਦੇ ਨੇ, ਉਵੇਂ ਇਹ ਨਾਮ ਖਰਚ ਜ਼ਿੰਦਗੀ ਦੇ ਸਫ਼ਰ ਲਈ ਹੈ। ਪਰ ਫਿਰ ਸਵਾਲ ਇਹ ਉੱਠਦਾ ਹੈ ਕਿ ਇਹ ਅਮੁੱਕ ਖਜ਼ਾਨਾ, ਇਹ ਦੌਲਤ ਮਿਲਦੀ ਕਿਵੇਂ ਹੈ? ਕੀ ਇਹ ਸਾਡੀ ਆਪਣੀ ਕੋਸ਼ਿਸ਼ ਨਾਲ ਮਿਲ ਜਾਂਦੀ ਹੈ?
ਇਹਦਾ ਜਵਾਬ ਸ਼ਬਦ ਵਿੱਚ ਬਹੁਤ ਸਾਫ਼ ਹੈ, ਗੁਰ ਪੂਰੇ ਹਰਨਾਮ ਸਿੱਧ ਪਾਈ। ਸਿੱਧ ਮਤਲਬ ਸਫਲਤਾ ਜਾਂ ਪ੍ਰਾਪਤੀ, ਤੇ ਇਹ ਸਫਲਤਾ ਮਿਲਦੀ ਹੈ ਪੂਰੇ ਗੁਰੂ ਦੀ ਕਿਰਪਾ ਨਾਲ। ਇੱਥੇ ਪੂਰੇ ਗੁਰੂ ਤੇ ਜ਼ੋਰ ਦੇਣਾ ਬਹੁਤ ਜ਼ਰੂਰੀ ਹੈ। ਇਹ ਕਿਸੇ ਅਧੂਰੇ ਗਿਆਨ ਵਾਲੇ ਦੀ ਗੱਲ ਨਹੀਂ, ਸਗੋਂ ਉਸ ਗੁਰੂ ਦੀ ਗੱਲ ਹੈ ਜੋ ਆਪ ਪ੍ਰਮਾਤਮਾ ਨਾਲ ਇੱਕ ਹੋ ਚੁੱਕਾ ਹੈ। ਇਸੇ ਕਰਕੇ ਅੱਗੇ ਕਿਹਾ ਗਿਆ, ਕੋ ਵਿਰਲਾ ਗੁਰਮਤਿ ਚਲੇ ਜਿਓ। ਕੋਈ ਵਿਰਲਾ ਹੀ ਹੁੰਦਾ ਜੋ ਗੁਰੂ ਦੀ ਸਿੱਖਿਆ ਤੇ ਪੂਰੀ ਤਰ੍ਹਾਂ ਚੱਲ ਪਾਉਂਦਾ।
ਤੇ ਜੇ ਧਨ ਇੰਨਾ ਕੀਮਤੀ ਹੈ ਤਾਂ ਇਸ ਨੂੰ ਨਾ ਪਾਉਣ ਦਾ ਦਰਦ ਵੀ ਤਾਂ ਉਨਾ ਹੀ ਜ਼ਿਆਦਾ ਹੋਵੇਗਾ। ਤੇ ਮੈਨੂੰ ਲੱਗਦਾ ਸ਼ਬਦ ਦਾ ਅਗਲਾ ਹਿੱਸਾ ਇਸੇ ਦਰਦ ਦੀ ਗੱਲ ਕਰਦਾ ਹੈ। ਤੁਕ ਹੈ, ਹਉ ਰਹਿ ਨਾ ਸਕਾ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹੇ ਵਹੇ ਚਲੇ ਜੀਓ। ਪ੍ਰਭੂ ਪ੍ਰੀਤਮ ਨੂੰ ਦੇਖੇ ਬਿਨਾਂ ਇੱਕ ਪਲ ਨਹੀਂ ਰਹਿ ਹੁੰਦਾ ਤੇ ਅੱਖਾਂ 'ਚੋਂ ਹੰਝੂ ਵਗਦੇ ਰਹਿੰਦੇ ਨੇ।
ਇਹ ਸਿਰਫ ਉਦਾਸੀ ਨਹੀਂ, ਇਸ ਤੋਂ ਕਿਤੇ ਵੱਧ ਹੈ।
ਬਿਲਕੁਲ। ਗੁਰਬਾਣੀ ਵਿੱਚ ਇਸ ਹਾਲਤ ਨੂੰ ਬਿਰਹੋ ਕਿਹਾ ਗਿਆ ਹੈ ਤੇ ਇਹ ਬਿਰਹੋ ਸਿਰਫ ਸੈਡਨੈਸ ਨਹੀਂ ਹੈ, ਇਹ ਮਤਲਬ ਇੱਕ ਤਰ੍ਹਾਂ ਦੀ ਪ੍ਰੋਡਕਟਿਵ ਫੀਲਿੰਗ ਹੈ। ਇਹੋ ਇੰਜਨ ਹੈ ਜੋ ਰੂਹਾਨੀ ਸਫ਼ਰ ਨੂੰ ਤਾਕਤ ਦਿੰਦਾ ਹੈ। ਇਹ ਪੀੜ ਇਸ ਗੱਲ ਦਾ ਸਬੂਤ ਹੈ ਕਿ ਪਿਆਰ ਕਿੰਨਾ ਡੂੰਘਾ ਹੈ। ਜੇ ਪਿਆਰ ਹੀ ਨਾ ਹੋਵੇ ਤਾਂ ਵਿਛੋੜੇ ਦਾ ਦਰਦ ਕਿਉਂ ਹੋਵੇਗਾ? ਇਸ ਲਈ ਭਗਤੀ ਮਾਰਗ ਵਿੱਚ ਬਿਰਹੋ ਨੂੰ ਇੱਕ ਬਹੁਤ ਜ਼ਰੂਰੀ ਅਵਸਥਾ ਮੰਨਿਆ ਗਿਆ।
ਇਹ ਬਹੁਤ ਦਿਲਚਸਪ ਨਜ਼ਰੀਆ ਹੈ ਤੇ ਗੱਲ ਇੱਥੇ ਹੋਰ ਵੀ ਗਹਿਰੀ ਹੋ ਜਾਂਦੀ ਹੈ ਜਦੋਂ ਅਸੀਂ ਦੂਜੇ ਸ਼ਬਦ ਨੂੰ ਦੇਖਦੇ ਹਾਂ। ਉੱਥੇ ਬਿਲਕੁਲ ਇਹੋ ਜਿਹੀ ਭਾਵਨਾ, ਇਹੋ ਜਿਹੇ ਸ਼ਬਦ, ਪਰ ਗੁਰੂ ਲਈ ਵਰਤੇ ਗਏ ਨੇ। ਮੈਂ ਬਿਨ ਗੁਰ ਦੇਖੇ ਨੀਂਦ ਨਾ ਆਵੇ, ਮੇਰੇ ਮਨ ਤਨ ਵੇਦਨਾ ਗੁਰ ਬਿਰਹੋ ਲਗਾਵੇ। ਪਹਿਲਾਂ ਬਿਨ ਦੇਖੇ ਪ੍ਰੀਤਮਾ ਤੇ ਹੁਣ ਬਿਨ ਗੁਰ ਦੇਖੇ। ਮਤਲਬ ਦੋਹਾਂ ਲਈ ਇੱਕੋ ਜਿੰਨੀ ਸ਼ਿੱਦਤ। ਇਹਨਾਂ 'ਚ ਇੰਨੀ ਸਮਾਨਤਾ ਕਿਉਂ?
ਇਹ ਗੁਰਮਤਿ ਦੇ ਸਭ ਤੋਂ ਬੁਨਿਆਦੀ ਸਿਧਾਂਤਾਂ ਵਿੱਚੋਂ ਇੱਕ ਨੂੰ ਉਜਾਗਰ ਕਰਦਾ ਹੈ। ਗੁਰੂ ਤੇ ਪਰਮਾਤਮਾ ਵਿੱਚ ਕੋਈ ਫਰਕ ਨਹੀਂ ਹੈ। ਗੁਰੂ ਪਰਮੇਸ਼ਵਰ ਏਕੋ ਜਾਣੋ। ਗੁਰੂ ਉਹ ਜ਼ਰੀਆ ਹੈ, ਉਹ ਸ਼ੀਸ਼ਾ ਹੈ ਜਿਸ ਵਿੱਚੋਂ ਪਰਮਾਤਮਾ ਦੇ ਦਰਸ਼ਨ ਹੁੰਦੇ ਨੇ। ਇਸ ਲਈ ਗੁਰੂ ਤੋਂ ਵਿਛੋੜਾ ਅਸਲ ਵਿੱਚ ਪਰਮਾਤਮਾ ਤੋਂ ਵਿਛੋੜਾ ਹੀ ਹੈ। ਜੋ ਪੀੜ ਪ੍ਰਭੂ ਦੇ ਵਿਛੋੜੇ 'ਚ ਹੈ, ਉਹੀ ਪੀੜ ਗੁਰੂ ਦੇ ਵਿਛੋੜੇ 'ਚ ਹੈ, ਕਿਉਂਕਿ ਮੰਜ਼ਿਲ ਤੇ ਰਸਤਾ ਇੱਕ ਦੂਜੇ ਨਾਲ ਜੁੜੇ ਹੋਏ ਨੇ।
ਅੱਛਾ, ਇਹ ਸਮਝਣ ਤੋਂ ਬਾਅਦ ਤਾਂ ਗੁਰੂ ਦੀ ਮਹੱਤਤਾ ਹੋਰ ਵੀ ਸਾਫ਼ ਹੋ ਜਾਂਦੀ ਹੈ। ਜਦੋਂ ਮੈਂ ਇਹਨਾਂ ਸ਼ਬਦਾਂ ਵਿੱਚ ਗੁਰੂ ਲਈ ਵਰਤੇ ਗਏ ਵੱਖ-ਵੱਖ ਰਿਸ਼ਤਿਆਂ ਨੂੰ ਪੜ੍ਹਦੀ ਹਾਂ, ਜਿਵੇਂ ਪਹਿਲੇ ਸ਼ਬਦ ਵਿੱਚ ਬਾਲ ਸਖਾਈ ਯਾਨੀ ਬਚਪਨ ਦਾ ਸਾਥੀ, ਇਹ ਸਿਰਫ ਪਿਆਰ ਦਿਖਾਉਣ ਦੇ ਤਰੀਕੇ ਨਹੀਂ, ਸਗੋਂ ਗੁਰੂ ਨਾਲ ਰਿਸ਼ਤੇ ਦੇ ਵੱਖ-ਵੱਖ ਪਹਿਲੂ ਨੇ।
ਬਹੁਤ ਵਧੀਆ ਗੱਲ ਕਹੀ ਤੁਸੀਂ। ਬਾਲ ਸਖਾਈ ਦਾ ਮਤਲਬ ਸਿਰਫ ਚਾਈਲਡਹੁੱਡ ਫਰੈਂਡ ਨਹੀਂ ਹੈ। ਇਹਦਾ ਭਾਵ ਹੈ ਇੱਕ ਅਜਿਹਾ ਰਿਸ਼ਤਾ ਜਿਸ ਵਿੱਚ ਕੋਈ ਡਰ, ਕੋਈ ਝਿਜਕ, ਕੋਈ ਫਾਰਮੈਲਿਟੀ ਨਾ ਹੋਵੇ। ਜਿਵੇਂ ਇੱਕ ਬੱਚਾ ਆਪਣੇ ਸਭ ਤੋਂ ਪੱਕੇ ਦੋਸਤ ਤੇ ਅੱਖਾਂ ਬੰਦ ਕਰਕੇ ਭਰੋਸਾ ਕਰਦਾ, ਉਸ ਨਾਲ ਆਪਣੇ ਦਿਲ ਦੀ ਹਰ ਗੱਲ ਕਰਦਾ। ਇਹ ਉਸ ਤਰ੍ਹਾਂ ਦੇ ਨਿਰਛਲ ਤੇ ਪਵਿੱਤਰ ਰਿਸ਼ਤੇ ਦੀ ਗੱਲ ਹੈ।
ਹਾਂਜੀ, ਤੇ ਦੂਜੇ ਸ਼ਬਦ ਵਿੱਚ ਇਹ ਰਿਸ਼ਤੇ ਹੋਰ ਵੀ ਵੱਡੇ ਹੋ ਜਾਂਦੇ ਨੇ। ਗੁਰੂ ਨੂੰ ਰਖਵਾਲਾ ਵੀ ਕਿਹਾ ਹੈ ਤੇ ਮਾਤ-ਪਿਤਾ ਗੁਰੂ ਵੀ। ਇੱਕ ਪਾਸੇ ਮਾਪਿਆਂ ਵਰਗਾ ਸਤਿਕਾਰ, ਦੂਜੇ ਪਾਸੇ ਦੋਸਤ ਵਰਗੀ ਬੇਤਕੱਲੁਫੀ ਤੇ ਨਾਲ ਹੀ ਇੱਕ ਰਖਵਾਲੇ ਵਾਲੀ ਸੁਰੱਖਿਆ। ਇਹ ਸਾਰੇ ਰੂਪ ਇੱਕੋ ਹਸਤੀ ਵਿੱਚ ਕਿਵੇਂ ਹੋ ਸਕਦੇ ਨੇ?
ਇਹ ਸਿਰਫ ਵੱਖ-ਵੱਖ ਰਿਸ਼ਤੇ ਨਹੀਂ, ਇਹ ਇੱਕ ਕੰਪਲੀਟ ਸਪੋਰਟ ਸਿਸਟਮ ਦਾ ਬਲੂਪ੍ਰਿੰਟ ਹੈ। ਗੁਰੂ ਇੱਥੇ ਸਿਰਫ ਇੱਕ ਟੀਚਰ ਨਹੀਂ, ਸਗੋਂ ਮਤਲਬ ਇੱਕ ਸਾਈਕੋਲੋਜੀਕਲ ਐਂਕਰ ਹੈ। ਜਦੋਂ ਗੁਰੂ ਮਾਤ-ਪਿਤਾ ਹੈ ਤਾਂ ਉਹ ਸਾਡਾ ਆਤਮਿਕ ਪਾਲਣ-ਪੋਸ਼ਣ ਕਰਦਾ ਹੈ। ਜਦੋਂ ਉਹ ਰਖਵਾਲਾ ਹੈ ਤਾਂ ਉਹ ਸਾਨੂੰ ਕਾਮ, ਕ੍ਰੋਧ, ਲੋਭ ਵਰਗੇ ਅੰਦਰੂਨੀ ਦੁਸ਼ਮਣਾਂ ਤੋਂ ਬਚਾਉਂਦਾ ਹੈ ਤੇ ਜਦੋਂ ਬਾਲ ਸਖਾਈ ਹੈ ਤਾਂ ਉਹ ਸਾਡਾ ਸਭ ਤੋਂ ਕਰੀਬੀ ਮਿੱਤਰ ਹੈ।
ਤੇ ਇਸੇ ਭਾਵ ਨੂੰ ਅੱਗੇ ਵਧਾਉਂਦੇ ਹੋਏ ਇੱਕ ਹੋਰ ਬਹੁਤ ਹੀ ਸੁੰਦਰ ਤੁਲਨਾ ਹੈ, ਗੁਰ ਜਲ ਮਿਲ ਕਮਲ ਵਿਕਸੈ ਜੀਉ। ਜਿਵੇਂ ਪਾਣੀ ਮਿਲਣ ਤੇ ਕਮਲ ਦਾ ਫੁੱਲ ਖਿੜ ਜਾਂਦਾ ਹੈ, ਉਵੇਂ ਹੀ ਗੁਰੂ ਨੂੰ ਮਿਲ ਕੇ ਮਨ ਖਿੜ ਜਾਂਦਾ ਹੈ।
ਇਹ ਸਿਰਫ ਇੱਕ ਸਿੰਪਲ ਹੈਪੀਨੈਸ ਨਹੀਂ ਲੱਗਦੀ।
ਨਹੀਂ, ਇਹ ਆਤਮਿਕ ਜਾਗ੍ਰਿਤੀ ਦੀ, ਸਪਿਰਿਚੁਅਲ ਅਵੇਕਨਿੰਗ ਦੀ ਅਵਸਥਾ ਹੈ। ਇਸ ਉਪਮਾ ਦੀ ਖੂਬਸੂਰਤੀ ਦੇਖੋ। ਕਮਲ ਦਾ ਫੁੱਲ ਕਿੱਥੇ ਉੱਗਦਾ ਹੈ? ਚਿੱਕੜ ਵਿੱਚ।
ਹਾਂਜੀ, ਚਿੱਕੜ 'ਚ।
ਪਰ ਪਾਣੀ ਦੇ ਸੰਪਰਕ 'ਚ ਰਹਿ ਕੇ ਉਹ ਚਿੱਕੜ ਤੋਂ ਉੱਪਰ ਉੱਠ ਕੇ ਉਸ ਤੋਂ ਅਲੱਗ ਹੋ ਕੇ ਖਿੜਦਾ ਹੈ। ਇਸੇ ਤਰ੍ਹਾਂ ਮਨੁੱਖ ਦਾ ਮਨ ਸੰਸਾਰ ਦੇ ਮੋਹ ਮਾਇਆ ਦੇ ਚਿੱਕੜ ਵਿੱਚ ਫਸਿਆ ਹੁੰਦਾ ਹੈ। ਗੁਰੂ ਰੂਪੀ ਜਲ, ਯਾਨੀ ਗੁਰੂ ਦਾ ਗਿਆਨ, ਉਸ ਮਨ ਨੂੰ ਇਸ ਚਿੱਕੜ ਤੋਂ ਉੱਪਰ ਚੁੱਕਦਾ ਹੈ। ਇਸੇ ਲਈ ਸ਼ਬਦ ਦੇ ਅੰਤ ਵਿੱਚ ਕਿਹਾ, ਜਨ ਨਾਨਕ ਗੁਰ ਮਿਲ ਰਹਸੈ ਜੀਉ। ਰਹਸੈ ਮਤਲਬ ਖਿੜ ਜਾਣਾ, ਆਨੰਦ ਨਾਲ ਭਰ ਜਾਣਾ।
ਤਾਂ ਇਹ ਸਾਫ਼ ਹੈ ਕਿ ਗੁਰੂ ਨੂੰ ਮਿਲਣਾ ਇਸ ਸਫ਼ਰ ਦੀ ਸਭ ਤੋਂ ਅਹਿਮ ਮੰਜ਼ਿਲ ਹੈ। ਪਰ ਦੂਜੇ ਸ਼ਬਦ ਵਿੱਚ ਇਸ ਪ੍ਰੀਤਮ ਨੂੰ ਲੱਭਣ ਦੀ ਪ੍ਰਕਿਰਿਆ, ਉਸ ਖੋਜ ਬਾਰੇ ਵੀ ਗੱਲ ਕੀਤੀ ਗਈ ਹੈ। ਹਉ ਮਨ ਤਨ ਖੋਜੀ ਭਾਲ ਭਲਾਈ। ਮੈਂ ਆਪਣੇ ਮਨ ਤੇ ਤਨ ਨੂੰ ਖੋਜਦੀ ਹਾਂ ਤੇ ਦੂਜਿਆਂ ਤੋਂ ਵੀ ਪੁੱਛਦੀ ਹਾਂ। ਇਹ ਖੋਜ ਤਾਂ ਅੱਜ ਵੀ ਓਨੀ ਹੀ ਰੈਲੇਵੈਂਟ ਹੈ।
ਬਿਲਕੁਲ, ਤੇ ਇਹ ਤੁਕ ਖੋਜ ਦੇ ਦੋਵੇਂ ਪਹਿਲੂਆਂ ਨੂੰ ਬਹੁਤ ਖੂਬਸੂਰਤੀ ਨਾਲ ਦੱਸਦੀ ਹੈ। ਮਨੁ ਤਨ ਖੋਜੀ ਦਾ ਮਤਲਬ ਹੈ ਅੰਦਰੂਨੀ ਖੋਜ, ਸੈਲਫ ਰਿਫਲੈਕਸ਼ਨ, ਆਪਣੇ ਅੰਦਰ ਝਾਤ ਮਾਰਨੀ, ਆਪਣੇ ਵਿਚਾਰਾਂ ਨੂੰ, ਆਪਣੀਆਂ ਕਮਜ਼ੋਰੀਆਂ ਨੂੰ ਸਮਝਣਾ। ਦੂਜੇ ਪਾਸੇ ਭਾਲ ਭਲਾਈ ਦਾ ਅਰਥ ਹੈ ਬਾਹਰੀ ਖੋਜ, ਗਿਆਨਵਾਨ ਲੋਕਾਂ ਤੋਂ ਪੁੱਛਣਾ, ਗ੍ਰੰਥ ਪੜ੍ਹਨੇ। ਗੁਰੂ ਸਾਹਿਬ ਕਹਿ ਰਹੇ ਨੇ ਕਿ ਇੱਕ ਸੱਚਾ ਖੋਜੀ ਇਹ ਦੋਵੇਂ ਕੰਮ ਕਰਦਾ ਹੈ।
ਪਰ ਫਿਰ ਇਹ ਅੰਦਰੂਨੀ ਤੇ ਬਾਹਰੀ ਖੋਜ, ਇਹ ਖਤਮ ਕਿੱਥੇ ਹੁੰਦੀ ਹੈ? ਸਹੀ ਪਤਾ ਕਿੱਥੋਂ ਮਿਲਦਾ ਹੈ? ਕਿਉਂਕਿ ਬਾਹਰ ਤਾਂ ਹਜ਼ਾਰਾਂ ਰਸਤੇ ਨੇ।
ਇਹਦਾ ਜਵਾਬ ਵੀ ਬਹੁਤ ਸਾਫ਼ ਦਿੱਤਾ ਹੈ। ਮਿਲ ਸਤ ਸੰਗਤ ਖੋਜ ਦਸਾਈ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਸਹੀ ਰਸਤਾ ਸਤਸੰਗਤ ਵਿੱਚ ਮਿਲਦਾ ਹੈ, ਕਿਉਂਕਿ ਪ੍ਰਭੂ ਉਸ ਸੰਗਤ ਵਿੱਚ ਹੀ ਵਸਦਾ ਹੈ। ਇੱਥੇ ਸਤਸੰਗਤ ਦਾ ਮਤਲਬ ਸਿਰਫ ਲੋਕਾਂ ਦਾ ਇਕੱਠ ਨਹੀਂ। ਸਤ ਮਤਲਬ ਸੱਚ, ਸੰਗਤ ਮਤਲਬ ਸਾਥ। ਇਹ ਉਹ ਥਾਂ ਹੈ ਜਿੱਥੇ ਸੱਚ ਦੀ ਖੋਜ ਕਰਨ ਵਾਲੇ ਇਕੱਠੇ ਹੁੰਦੇ ਨੇ।
ਤਾਂ ਕੀ ਇਸ ਦਾ ਮਤਲਬ ਇਹ ਹੈ ਕਿ ਸਤਸੰਗਤ ਇੱਕ ਤਰ੍ਹਾਂ ਦਾ ਸਪਿਰਿਚੁਅਲ ਈਕੋਸਿਸਟਮ ਹੈ, ਜਿੱਥੇ ਇੱਕ ਦੂਜੇ ਦੇ ਵਿਸ਼ਵਾਸ ਤੇ ਊਰਜਾ ਤੋਂ ਸਾਰਿਆਂ ਨੂੰ ਫਾਇਦਾ ਹੁੰਦਾ ਹੈ?
ਬਿਲਕੁਲ ਸਹੀ ਸ਼ਬਦ ਵਰਤਿਆ ਤੁਸੀਂ, ਅ ਸਪਿਰਿਚੁਅਲ ਈਕੋਸਿਸਟਮ। ਜਦੋਂ ਇੱਕੋ ਮੰਜ਼ਿਲ ਦੇ ਪੰਧੀ ਇਕੱਠੇ ਬੈਠ ਕੇ ਗੁਰਬਾਣੀ ਦਾ ਵਿਚਾਰ ਕਰਦੇ ਨੇ, ਤਾਂ ਇੱਕ ਕਲੈਕਟਿਵ ਐਨਰਜੀ ਪੈਦਾ ਹੁੰਦੀ ਹੈ। ਉਸ ਮਾਹੌਲ ਵਿੱਚ ਇੱਕ ਵਿਅਕਤੀ ਦੀ ਅੰਦਰੂਨੀ ਖੋਜ ਨੂੰ ਤਾਕਤ ਮਿਲਦੀ ਹੈ ਤੇ ਉਸ ਦੀ ਬਾਹਰੀ ਭਟਕਣਾ ਖਤਮ ਹੋ ਜਾਂਦੀ ਹੈ। ਉਸ ਨੂੰ ਪਤਾ ਲੱਗ ਜਾਂਦਾ ਹੈ ਕਿ ਜਿਸ ਨੂੰ ਉਹ ਬਾਹਰ ਲੱਭ ਰਿਹਾ ਸੀ, ਉਹ ਤਾਂ ਇਸ ਸੰਗਤ ਦੇ ਅੰਦਰ ਹੀ ਹੈ।
ਜੇ ਅਸੀਂ ਸਾਰੀ ਗੱਲਬਾਤ ਨੂੰ ਸਮੇਟੀਏ ਤਾਂ ਇੱਕ ਗੱਲ ਬਾਰ-ਬਾਰ ਸਾਹਮਣੇ ਆ ਰਹੀ ਹੈ। ਭਾਵੇਂ ਉਹ ਨਾਮ ਧਨ ਦੀ ਪ੍ਰਾਪਤੀ ਹੋਵੇ, ਗੁਰੂ ਦਾ ਮਿਲਾਪ ਹੋਵੇ, ਕੀ ਇਹ ਸਭ ਕੁਝ ਸਿਰਫ ਸਾਡੇ ਆਪਣੇ ਹੀ ਯਤਨਾਂ ਨਾਲ ਸੰਭਵ ਹੈ?
ਇਹ ਬਹੁਤ ਅਹਿਮ ਸਵਾਲ ਹੈ ਤੇ ਦੋਵੇਂ ਸ਼ਬਦ ਇਸ ਦਾ ਇੱਕੋ ਜਵਾਬ ਦਿੰਦੇ ਹਨ, ਨਹੀਂ। ਮਨੁੱਖੀ ਯਤਨ ਜ਼ਰੂਰੀ ਹੈ, ਪਰ ਇਹ ਕਾਫੀ ਨਹੀਂ ਹੈ। ਦੋਵਾਂ ਸ਼ਬਦਾਂ ਦਾ ਸਿੱਟਾ ਇੱਕੋ ਥਾਂ ਤੇ ਪਹੁੰਚਦਾ ਹੈ ਤੇ ਉਹ ਹੈ ਅਰਦਾਸ। ਪਹਿਲੇ ਸ਼ਬਦ ਦੇ ਅੰਤ ਵਿੱਚ ਹੈ, ਹਰ ਜੀਉ ਕਿਰਪਾ ਕਰੋ ਗੁਰੂ ਮੇਲੋ, ਤੇ ਦੂਜੇ ਦੇ ਅੰਤ ਵਿੱਚ ਵੀ, ਹਰ ਹਰ ਦਇਆ ਕਰੋ ਗੁਰੂ ਮੇਲੋ। ਦੋਵਾਂ ਵਿੱਚ ਕਿਰਪਾ ਕਰੋ ਤੇ ਦਇਆ ਕਰੋ ਦੀ ਮੰਗ ਹੈ। ਸਾਰ ਇਹ ਹੈ ਕਿ ਆਖਰਕਾਰ ਇਹ ਪਰਮਾਤਮਾ ਦੀ ਆਪਣੀ ਮਿਹਰ ਹੈ ਜਿਸ ਨਾਲ ਪੂਰਾ ਗੁਰੂ ਮਿਲਦਾ ਹੈ, ਤੇ ਜਦੋਂ ਗੁਰੂ ਮਿਲ ਜਾਂਦਾ ਤਾਂ ਨਾਮ ਦਾ ਖਜ਼ਾਨਾ ਤੇ ਆਤਮਿਕ ਆਨੰਦ ਵੀ ਮਿਲ ਜਾਂਦਾ ਹੈ।
ਸੋ ਅੱਜ ਦੀ ਇਸ ਡੂੰਘੀ ਗੱਲਬਾਤ ਤੋਂ ਇਹ ਸਾਹਮਣੇ ਆਇਆ ਹੈ ਕਿ ਗੁਰੂ ਰਾਮਦਾਸ ਜੀ ਨੇ ਰੂਹਾਨੀ ਸਫ਼ਰ ਨੂੰ ਬਹੁਤ ਹੀ ਭਾਵਪੂਰਤ ਰਿਸ਼ਤਿਆਂ ਰਾਹੀਂ ਸਮਝਾਇਆ ਹੈ। ਇਹ ਕੋਈ ਸੁੱਕਾ ਫਲਸਫਾ ਨਹੀਂ, ਸਗੋਂ ਪਿਆਰ, ਵਿਸ਼ਵਾਸ ਤੇ ਮਿਲਾਪ ਦੇ ਆਨੰਦ ਨਾਲ ਭਰੀ ਇੱਕ ਜੀਵੰਤ ਯਾਤਰਾ ਹੈ। ਨਾਮ ਇੱਕ ਅਜਿਹਾ ਖਰਚ ਹੈ ਜੋ ਕਦੇ ਮੁੱਕਦਾ ਨਹੀਂ, ਤੇ ਗੁਰੂ ਉਹ ਦੋਸਤ, ਮਾਤਾ-ਪਿਤਾ ਤੇ ਰਖਵਾਲਾ ਹੈ ਜੋ ਇਸ ਖਜ਼ਾਨੇ ਦੀ ਚਾਬੀ ਸਾਨੂੰ ਦਿੰਦਾ ਹੈ।
ਬਿਲਕੁਲ। ਇਸ ਸਾਰੀ ਗੱਲਬਾਤ ਦਾ ਕੇਂਦਰੀ ਨੁਕਤਾ ਇਹੀ ਹੈ ਕਿ ਗੁਰੂ ਦੀ ਭੂਮਿਕਾ ਸਿਰਫ ਇੱਕ ਮਾਰਗਦਰਸ਼ਕ ਦੀ ਨਹੀਂ, ਸਗੋਂ ਸਾਡੇ ਜੀਵਨ ਦਾ ਕੇਂਦਰ ਹੈ। ਉਹ ਸਾਡੀਆਂ ਸਾਰੀਆਂ ਰੂਹਾਨੀ ਤੇ ਭਾਵਨਾਤਮਕ ਲੋੜਾਂ ਨੂੰ ਪੂਰਾ ਕਰਦਾ ਹੈ। ਵਿਛੋੜੇ ਦੀ ਪੀੜ ਹੋਵੇ ਜਾਂ ਮਿਲਾਪ ਦੀ ਖੁਸ਼ੀ, ਦੋਵੇਂ ਭਾਵਨਾਵਾਂ ਗੁਰੂ ਦੇ ਦੁਆਲੇ ਹੀ ਘੁੰਮਦੀਆਂ ਨੇ, ਕਿਉਂਕਿ ਉਹੀ ਪਰਮਾਤਮਾ ਤੱਕ ਪਹੁੰਚਣ ਦਾ ਪੁਲ ਹੈ।
ਸੁਣਨ ਵਾਲਿਆਂ ਲਈ ਇੱਕ ਆਖਰੀ ਸਵਾਲ ਛੱਡਦੇ ਹਾਂ। ਜਿਸ ਤਰ੍ਹਾਂ ਇਹਨਾਂ ਸ਼ਬਦਾਂ ਵਿੱਚ ਬਾਲ ਸਖਾਈ ਤੇ ਮਾਤ-ਪਿਤਾ ਵਰਗੇ ਰਿਸ਼ਤਿਆਂ ਦੀ ਵਰਤੋਂ ਭਰੋਸੇ ਦੇ ਸਭ ਤੋਂ ਉੱਚੇ ਰੂਪ ਨੂੰ ਦਰਸਾਉਣ ਲਈ ਕੀਤੀ ਗਈ ਹੈ, ਇੱਕ ਪਲ ਲਈ ਸੋਚੋ ਕਿ ਸਾਡੇ ਆਪਣੇ ਜੀਵਨ ਵਿੱਚ ਉਹ ਕਿਹੜੇ ਰਿਸ਼ਤੇ ਹਨ ਜੋ ਸਾਨੂੰ ਸਭ ਤੋਂ ਵੱਧ ਸਹਾਰਾ, ਸੇਧ ਤੇ ਨਿਰਛਲ ਪਿਆਰ ਦਿੰਦੇ ਨੇ, ਤੇ ਉਹਨਾਂ ਰਿਸ਼ਤਿਆਂ ਵਿੱਚ ਮੌਜੂਦ ਗੁਣਾਂ ਜਿਵੇਂ ਭਰੋਸਾ, ਪਿਆਰ, ਸੁਰੱਖਿਆ ਦਾ ਸਾਡੀ ਆਪਣੀ ਅੰਦਰੂਨੀ ਖੋਜ ਵਿੱਚ ਕੀ ਮਹੱਤਵ ਹੋ ਸਕਦਾ ਹੈ।